ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਮਾਫੀ ਮੰਗੋ ਜੀਐਸਪੀ ਸਰਕਾਰ ਬੁਰਦਾਵਾਲ ਬੁਰਦਾਵਾਲ ਜੀਐਸਪੀ ਸਰਕਾਰ ਬੁਰਦਾਵਾਲ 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 ਜੈ ਜੀ ਜੈ ਭਾਰਤ ਜੈ ਜੀ ਜੈ ਭਾਰਤ ਜੈ ਜੀ ਜੈ ਭਾਰਤ ਜੈ ਜੀ ਜੈ ਭਾਰਤ ਜੈ ਸਭਿਦਾਨ ਤੇ ਸਾਡੇ ਲਈ ਸਾਰਿਆਂ ਲਈ ਜਿਹੜੀ ਇਹ ਬਹੁਤ ਹੀ ਮਹਾਨੀ ਗੱਲ ਹੈ ਕਿ ਬਾਬਾ ਸਾਹਿਬ ਪ੍ਰੇਮਰ ਦੇਖਾਲ ਸਾਹਿਬ ਜਿਹੜੇ ਕਿ ਸਾਡੇ ਭਾਰਤ ਦੇ ਰਤਨ ਜਿਨ੍ਹਾਂ ਨੂੰ ਅਵਾਰਡ ਮਿਲਿਆ ਤੇ ਭਾਰਤ ਦੇ ਵਿੱਚ ਜਿਹੜੇ ਪੈਦਾ ਹੋਏ ਔਰ ਉਹਨਾਂ ਨੇ ਭਾਰਤ ਦੇਸ਼ ਦਾ ਨਾਮ ਜਿਹੜਾ ਪੂਰੇ ਅਮਿਤ ਸ਼ਾਹ ਜੀ ਇਹ ਜਿਹੜੀ ਘਟਨਾ ਭਾਰਤ ਦੇ ਇਤਿਹਾਸ ਵਿੱਚ ਦਰਜ ਹੋ ਚੁੱਕੀ ਆ ਕਿ ਦੇਸ਼ ਦੇ ਜਿਹੜੇ ਰਾਸ਼ਟਰਪਤੀ ਸੀ ਉਹ ਵੀ ਵਾਇਫ ਨੂੰ ਮੁਸ਼ਕਰ ਦੇ ਮੰਦਰ ਦੇ ਵਿੱਚ ਬੜਾ ਨਹੀਂ ਦਿੱਤਾ ਗਿਆ ਸੀਗਾ ਪਰ ਕਿਸੇ ਜਿਹੜੇ ਭਗਵਾਨ Oh, yeah, kapag ਕੀ ਜਾਨੀ ਦੇ ਘੜੇ ਨੂੰ ਅੱਜ ਵੀ ਫਤਰੀ ਗੱਲ ਦੱਸਦੀ ਹੈ ਅੱਜ ਦੇ ਯੁੱਗ ਦੀ ਗੱਲ ਇੱਕ ਘੜੇ ਨੂੰ ਹੱਥ ਜਿਹੜੇ ਲਾ ਦਿੱਤਾ ਤੇ ਉਹ ਜਿਹੜਾ ਘੜਾ ਹੈ ਉਹ ਬੱਚੇ ਨੂੰ ਇੱਕ ਘੜੇ ਨੂੰ ਉੱਚੀ ਜਾ ਕੇ ਦੇ ਬੰਦੇ ਦੇ ਘੜੇ ਨੂੰ ਹੱਥ ਲਾਣ ਕਰਕੇ ਉਹ ਇੱਕ ਬਿਥਿਆੜੀ ਜਿਹੜਾ ਛੋਟਾ ਜਿਹਾ ਬੱਚਾ ਪੜਦਾ ਸੀਗਾ ਉਹਨੂੰ ਮਾਰ ਦਿੱਤਾ ਗਿਆ ਸੀ ਬੜੀ ਬਦੀ ਸ਼ਰਮ ਕਰੋ ਤੇ ਹੋਛ ਦੇ ਵਿੱਚ ਆਓ ਹੋਛ ਦੇ ਵਿੱਚ ਆਓ ਪੜਾ ਲਿਖੋ ਉਦੋਂ ਤਾਂ ਤੁਹਾਡੀ ਸਰਕਾਰ ਹੀ ਸਾਰੀ ਅੰਨਪੜਾ ਵੀ ਇਹਦੇ ਵਿੱਚ ਵੀ ਕੋਈ ਨਹੀਂ ਕਿ ਇਹ ਦੇਸ਼ ਦਾ ਪ੍ਰਧਾਨ ਮੰਤਰੀ ਹੱਦੋਂ ਕਮੇਰੀ ਸਟੇਡੀ ਨਹੀਂ ਪੜਾਈ ਆ ਉਹ ਸਾਵਤ ਨਹੀਂ ਕਰ ਸਕਿਆ ਸਾਵਤ ਨਹੀਂ ਕਰ ਸਕਿਆ ਜੇ ਫੋਨ ਵੀ ਤੇਰੇ ਕੋਲ ਕੋਈ ਨਹੀਂ ਗੁੜਾ ਬੰਦਾ ਵੀ ਪੜ ਸਕਦਾ ਹੈ ਪੜਾਈ ਲਿਖਾਈ ਕਰੋ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਕੋਈ ਤੁਘਵਾ ਨਹੀਂ ਤਾਂ ਕਿਸੇ ਦਾ ਸਾਥ ਦੇਣ ਲਈ ਆਇਆ ਯੋ ਸੋਬੇ ਮੇਂ ਸ਼ਾਮਾ ਆਫੀ ਮੰਗੇ ਬਹਾਦਰ ਵੀ ਇਮਰਾਨ